ਜਿਹੜਾ ਜਿਹੜਾ ਕੰਮ ਕਰ ਰਿਹਾ ਸੀਗਾ ਸਿਵਲ ਹਸਪੀਟਲ ਵਿੱਚ ਤੁਸੀਂ ਸਾਰਿਆਂ ਨੇ ਪਹਿਲਾਂ ਸੁਣਿਆ ਹੋਣਾ ਇਹ ਪੜਿਆ ਹੋਣਾ 12 ਵਿੱਚ ਵੀ ਤੇ ਕ੍ਰਾਈਮ ਡੈਰੀ ਵਿੱਚ ਪੜਿਆ ਹੋਣਾ ਕਿ ਇੱਕ ਡਿਵੀਜ਼ਨ ਨੰਬਰ 5 ਵਿੱਚ ਅਸੀਂ ਲੁਧਿਆਣਾ ਪੁਲਿਸ ਵੱਲੋਂ ਕਾਫੀ ਜਿਹੜੇ ਐਫ ਆਈ ਆਰ ਰਜਿਸਟਰ ਕੀਤੀ ਹੈ ਜਿਹੜੇ ਫੇਕ ਡੋਪ ਟੈਸਟ ਕਰਵਾਉਂਦੇ ਸੀਗੇ ਆਰਮਜ਼ ਲਾਇਸੈਂਸ ਹਾਸਲ ਕਰਨ ਲਈ ਤਾਂ ਉਹਦੇ ਵਿੱਚ ਕਈ ਅਕਿਊਜ਼ਡ ਵਿਅਕਤੀਆਂ ਦੇ ਉੱਪਰ ਜਿਹੜੇ ਐਸ ਆਈ ਆਰ ਹੋਈ ਸੀ ਸਾਡੇ ਵੱਲੋਂ ਕੀਤੀ ਗਈ ਸੀ ਉਹਦੇ ਸੰਬੰਧ ਦੇ ਵਿੱਚ ਹੀ ਏਸੀਪੀ ਨਾਰਥ ਤੇ ਐਸ ਐਚਓ ਸਲੀਮ ਟਾਬਰੀ ਦੀ ਟੀਮ ਨੇ ਇੱਕ ਕਾਮਯਾਬੀ ਹਾਸਲ ਕੀਤੀ ਹੈ ਕਿ ਜੇ ਇਹਨਾਂ ਨੇ ਇੱਕ ਜਿਹੜਾ ਗਿਰੋਹ ਜਿਹੜੇ ਦੋ ਬੰਦਿਆਂ ਦਾ ਗਿਰੋਹ ਸੀਗਾ ਰਾਮਕੁਮਾਰ ਤੇ ਅਫਤਾਰ ਸਿੰਘ ਜਿਹੜਾ ਸਿਵਲ ਹਸਪੀਟਲ ਵਿੱਚ ਇਹ ਸਰਗਰਮ ਸੀਗੇ ਬੇਸਿਕਲੀ ਇਹ ਲੋਕਾਂ ਦੇ ਜਿਹੜੇ ਫੇਕ ਡੋਗ ਟੈਸਟ ਜਿਹੜਾ ਸੀਗਾ ਸਰਟੀਫਿਕੇਟ ਜਾਇਦ ਕਰਕੇ ਸਾਰਾ ਕਰਾ ਕੇ ਇਹ ਦਿੰਦੇ ਸੀਗੇ ਤੇ ਇਹ ਗੈਂਗ ਨੂੰ ਉਸੇ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਦੋ ਸਰਕਾਰੀ ਮੋਰਾ ਜਿਹੜੀਆਂ ਇਹ ਯੂਜ਼ ਕਰਦੇ ਸੀਗੇ ਰਿਕਵਰ ਕੀਤੀਆਂ ਨੇ ਇਹ ਦੋਨੋਂ ਜਿਹੜੇ ਨੇ ਤਕਰੀਬਨ 7 ਸਾਲ ਤੋਂ ਸਿਵਲ ਹਸਪੀਟਲ ਦੇ ਵਿੱਚ ਐਜ਼ ਅ ਲੈਬ ਟੈਕਨੀਸ਼ੀਅਨ ਕੰਮ ਕਰਦੇ ਨੇ ਇਹ ਠੇਕੇ ਤੇ ਰੱਖੇ ਹੋਏ ਸੀਗੇ ਪੱਕੇ ਕਰਮਚਾਰੀ ਨਹੀਂ ਹੈਗੇ ਲੇਕਿਨ ਉਹ ਉੱਥੇ ਕਰਦੇ ਸੀਗੇ ਸਿਸਟਮ ਤੋਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਜਾਣਦੇ ਸੀਗੇ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਫਾਈਲ ਹੈ ਉਹ ਕਿੱਥੇ ਉਹਦੀ ਫੀਸ ਭਰੀ ਜਾਂਦੀ ਹੈ ਫਾਈਲ ਕਿਵੇਂ ਮੂਵ ਹੁੰਦੀ ਹੈ ਕਿਹੜੇ ਡਾਕਟਰ ਕੋਲ ਜਾਂਦੀ ਹੈ ਅਗਰ ਲੈਬ 'ਚ ਕਦੋਂ ਆਉਂਦੀ ਹੈ ਤੇ ਫਾਈਨਲ ਸਾਈਨ ਕਿਨੇ ਹੋਣੇ ਨੇ ਉਹ ਸਾਰਾ ਕੁਝ ਇਹਨਾਂ ਨੇ ਪਲੈਨਿੰਗ ਦੇ ਨਾਲ ਕਰਕੇ ਜਿਹੜੇ ਭੋਲੇ ਵਾਲੇ ਲੋਕ ਉੱਥੇ ਵੀ ਆਉਂਦੇ ਸੀ ਉਹਨਾਂ ਨੂੰ ਲਾਲਚ ਦੇ ਕੇ ਕਿ ਅਸੀਂ ਤੁਹਾਡਾ ਜਿਹੜਾ ਇਹ ਸਸਤਾ ਕਰਾ ਦਾਂਗੇ ਤੁਹਾਨੂੰ ਖਜਲ ਖੁਆਰ ਨਹੀਂ ਹੋਣਾ ਪਏਗਾ ਟਾਈਮ ਨਹੀਂ ਲੱਗੇਗਾ ਤੁਹਾਨੂੰ ਆਣਾ ਨਹੀਂ ਪਏਗਾ ਉੱਥੇ ਹੀ ਆ ਕੇ ਉਹਨਾਂ ਦੇ ਆਪ ਹੀ ਸੈਂਪਲ ਬਾਹਰ ਲੈ ਲੈਣੇ ਯੂਰੀਨ ਦਾ ਸੈਂਪਲ ਬਲੱਡ ਦਾ ਸੈਂਪਲ ਤੇ ਉੱਥੋਂ ਕਰਾ ਕੇ ਉਹਨਾਂ ਨੂੰ 2-4 ਦਿਨ ਦੇ ਵਿੱਚ ਫੇਕ ਜਾਂ ਇਹ ਡਰਾਮਾ ਜਾਂ ਕਰਕੇ ਆਪਣਾ ਫੇਕ ਡੌਗ ਪੈਸਟਾ ਜਿਹੜਾ ਸਰਟੀਫਿਕੇਟ ਹੈ ਇਹ ਬਣਾ ਕੇ ਦੇ ਦਿੰਦੇ ਸੀਗੇ ਇਹਦੇ ਨਾਲ ਹੁਣ ਜਿਹੜਾ ਇਹ ਅਸੀਂ ਇਹ ਕਾਬੂ ਕਿਤੇ ਨਾਲ ਉਸ ਤੋਂ ਬਾਅਦ ਜਿਹੜੇ ਸਾਡੇ ਡਿਵੀਜ਼ਨ ਨੰਬਰ 5 ਦੇ ਵਿੱਚ ਕਾਫੀ ਮੁਕੱਦਮੇ ਜਿਹੜੇ ਦਰਜ ਹੋਏ ਨੇ ਉਹ ਤਫਤੀਸ਼ ਦੇ ਵਿੱਚ ਵੀ ਸਾਨੂੰ ਜਿਹੜੀ ਇਹ ਮਦਦ ਮਿਲੇਗੀ ਤੇ ਇਹਨਾਂ ਕੋਲ ਮਨੇ ਵਿਚੋੜੀਆਂ ਵੀ ਸੀ ਕਿ ਜਿਹੜੇ ਇਹ ਬਿਲਕੁਲ ਜਿਹੜਾ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਅੱਗੇ ਹੋਰ ਕਰਦੇ ਸੀ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲਿੱਤਾ ਹੈਗਾ ਤੇ ਅਗਰ ਕੋਈ ਹੋਰ ਵੀ ਕੋਈ ਮੁਲਾਜ਼ਮ ਜਾਂ ਕੋਈ ਹੋਰ ਪ੍ਰਾਈਵੇਟ ਬੰਦਾ ਇਹਨਾਂ ਦਾ ਸਾਥੀ ਨਿਕਲਿਆ ਤਾਂ ਉਹਨੂੰ ਵੀ ਜਿਹੜਾ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਦੇਖੋ ਇੰਟੈਲੀਜੈਂਸ ਜਿਹੜੀ ਪੁਲਿਸ ਦੀ ਹੁੰਦੀ ਹੈ ਸਾਨੂੰ ਇਹ ਸੀਗਾ ਕਿ ਜਿਹੜੇ ਐਨਾ ਕੁਝ ਹੋ ਰਿਹਾ ਹੈ ਇਹਦਾ ਮਤਲਬ ਕੋਈ ਨਾ ਕੋਈ ਗਰੋ ਜਿਹੜਾ ਹੈਗਾ ਉਹ ਕਿਉਂਕਿ ਸਾਰਿਆਂ ਦਾ ਜਿਹੜਾ ਮੋਡਲ ਆਪਰੇਂਡੀ ਸੀਗਾ ਉਹ ਸੇਮ ਸੀਗਾ ਜਿਨੇ ਮੁਕਦਮੇ ਪਹਿਲਾਂ ਦਰਜ ਹੋਏ ਨੇ ਤੇ ਆਲਮੋਸਟ ਸੇਮ ਤਰੀਕੇ ਦੀ ਮੋਰ ਸੀਗੀ ਤਾਂ ਸਾਨੂੰ ਲੱਗਦਾ ਸ਼ੱਕ ਸੀਗਾ ਕਿ ਕੋਈ ਨਾ ਕੋਈ ਜਿਹੜਾ ਹੈਗਾ ਉੱਥੇ ਗਰੋਹ ਜਿਹੜਾ ਹੈਗਾ ਕਿਸੇ ਦਾ ਕਿਸੇ ਦੀ ਇਨਵੋਲਵਮੈਂਟ ਹੈ ਕਿਉਂਕਿ ਕਿਸੇ ਦੀ ਇਨਵੋਲਵਮੈਂਟ ਤੋਂ ਬਿਨਾ ਨਹੀਂ ਹੋ ਸਕਦਾ ਕਿਉਂਕਿ ਆਮ ਬੰਦੇ ਨੂੰ ਇਹ ਸਾਰਾ ਪ੍ਰੋਸੀਜਰ ਨਹੀਂ ਪਤਾ ਹੁੰਦਾ ਤਾਂ ਕੋਈ ਵਿਚਲਾ ਬੰਦਾ ਸਾਨੂੰ ਲੱਗਦਾ ਸੀਗਾ ਤੇ ਫਿਰ ਅਸੀਂ ਆਪਣਾ ਟਰੈਪ ਲਗਾਇਆ ਤੇ ਉਸ ਤੋਂ ਬਾਅਦ ਜਦੋਂ ਇਹ ਜਦੋਂ ਅਸੀਂ ਕਾਬੂ ਕਿਤੇ ਸਲੇਮ ਟਾਵਰੀ ਦੇ ਏਰੀਆ ਦੇ ਕਾਬ ਵਿੱਚੋਂ ਕਾਬੂ ਕਿਤੇ ਉਦੋਂ ਇਹ ਉੱਥੇ ਕਿਸੇ ਦਾ ਸੈਂਪਲ ਲੈ ਰਹੇ ਸੀਗੇ ਕਿਸੇ ਦਾ ਇਹਨੇ ਸਰ ਕਲਾਸੇ ਕੀਤੇ ਹੋਏ ਕਿੰਨੇ ਕਾ ਪੁਰਾਣਾ ਇਹ ਕੰਮ ਕਰ ਰਹੇ ਨੇ ਔਰ ਕਿੰਨੇ ਕੁ ਦਿਨ ਜਿਹੜੇ ਆ ਕਸਟਮਰ ਇਹਨੇ ਹਾਲੇ ਨਾ ਤਕਰੀਬਨ ਜਿਹੜਾ ਹਾਲੇ ਜਿਹੜੀ ਅਸੀਂ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਉਹ 20-25 ਕੇਸ ਜਿਹੜੇ ਹੈਗੇ ਨੇ ਇਹਨਾਂ ਨੇ ਮੰਨਦੇ ਨੇ ਪਰ ਅਸੀਂ ਫਰਦਰ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਜਿਹੜੀ ਆ ਉਹ ਕਰਾਂਗੇ ਸਰ ਇਹਦਾ ਡਾਕਟਰ ਕਰਵਾਉਂਦੇ ਸੀ ਕੋਈ ਖਾਈ ਵਾਲ ਸੀ ਵਿੱਚ ਕਿਤਾਬ ਵੀ ਕਰਿੰਦਾ ਸੀ ਜਿੱਦਾ ਡਾਕਟਰ ਲੈ ਕੇ ਜਾਂਦਾ ਸੀ ਇਹਨਾਂ ਕੋਲ ਕਿਤਾਬ ਦਿੱਲੀ ਬਹਿੰਦੀ ਸੀ ਇਹ ਤਕਰੀਬਨ ਜਿਹੜਾ ਆਪਾਂ ਕਹਿ ਸਕਦੇ ਆ ਕਿ ਜਿਹੜੀ ਸਿਵਲ ਹਸਪਤਲ ਦੀ ਪਾਰਕਿੰਗ ਵਾਲਾ ਏਰੀਆ ਹੈਗਾ ਉਹਨੂੰ ਯੂਜ਼ ਕਰਦੇ ਸੀਗੇ ਉੱਥੇ ਜੇ ਲੱਗਦਾ ਸੀ ਇਹਨਾਂ ਨੂੰ ਕਿ ਜਿੱਥੇ ਵੀ ਕੋਈ ਡਾਕਟਰਸ ਦੀ ਜਿੱਥੇ ਪਹਿਲਾਂ ਫੀਸ ਭਰੀ ਜਾਂਦੀ ਹੈ ਉਹਦੇ ਆਲੇ ਦੁਆਲੇ ਉਹ ਦੋਸ਼ੀ ਜਿਹੜਾ ਵੀ ਬੰਦਾ ਆਉਂਦਾ ਸੀ ਘੋਲਾ ਵਾਲਾ ਇਨਸਾਨ ਉਹਨੂੰ ਉਹਦੇ ਨਾਲ ਗੱਲ ਕਰਕੇ ਉਹਨੂੰ ਕਾਬੂ ਕਰਕੇ ਕਿ ਤੁਹਾਡਾ ਸੀ ਜਲਦੀ ਕਰਵਾ ਦੇਵਾਂਗੇ ਸਸਤੇ 'ਚ ਕਰਵਾ ਦੇਵਾਂਗੇ ਉਸ ਤਰੀਕੇ ਨਾਲ ਜਿਹੜਾ ਕੋਈ ਇਹਨਾਂ ਦੀ ਗੱਲਾਂ 'ਚ ਆ ਜਾਂਦਾ ਸੀਗਾ ਉਹਨਾਂ ਨੂੰ ਕਰਕੇ ਫਿਰ ਅੰਦਰ ਕਿਉਂਕਿ ਐਜ਼ ਅ ਲੈਬ ਟੈਕਨੀਸ਼ੀਅਨ ਇਹ ਕੰਮ ਕਰਦੇ ਕਰਦੇ ਪਏ ਸੀ ਦੋਨੋਂ ਅੰਦਰ ਇਹਨਾਂ ਦੀ ਤੁਸੀਂ ਕਹਿੰਦੇ ਹੋ ਸੈਟਿੰਗ ਵੀ ਸੀਗੀ ਤਾਂ ਇਹਨਾਂ ਨੂੰ ਬੇਸਿਕਲੀ ਪ੍ਰੋਸੀਜਰ ਪਤਾ ਸੀਗਾ ਉਹ ਅੰਦਰ ਪ੍ਰੋਪਰ ਕੋਈ ਟੈਸਟ ਵਗੈਰਾ ਨਹੀਂ ਕਰਾਉਂਦੇ ਸੀਗੇ ਸਿਰਫ ਇੱਕ ਫੇਕ ਜਿਹੜਾ ਹੈ ਡਰਾਮਾ ਯਾਰ ਰਚਦੇ ਸੀਗੇ ਤੇ ਝੂਠਾ ਸਰਟੀਫਿਕੇਟ ਜਿਹੜਾ ਉਹ ਬੰਦੇ ਨੂੰ ਦੇ ਦਿੰਦੇ ਸੀ ਸੋ ਕਿੰਨੇ ਪੈਸੇ ਲੋਕ ਜਿਹੜੇ ਜੁੜੇ ਹੋਏ ਨੇ ਬਿਲਕੁਲ ਇਹਦੇ ਵਿੱਚ ਅਸੀਂ ਸਾਰੀ ਪ੍ਰੋਪਰ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਂਗੇ ਸਾਡੇ ਕਾਫੀ ਰਜਿਸਟਰ ਜਿਹੜੀ ਐਫ ਆਈ ਆਰਸ ਨੇ ਉਹ ਡਿਵੀਜ਼ਨ ਨੰਬਰ 5 ਦੇ ਵਿੱਚ ਰਜਿਸਟਰ ਨੇ ਉਹਨਾਂ ਦੀ ਤਫਤੀਸ਼ ਦੇ ਵਿੱਚ ਵੀ ਸਹਾਇਤਾ ਮਿਲੇਗੀ ਤੇ ਅੱਗੇ ਸੀ ਇਹਦੀ ਹੋਰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਾਂਗੇ ਤੇ ਦੇਖਾਂਗੇ ਕਿਸੇ ਹੋਰ ਗੁਲਜੰਦਾ ਦੇ ਵਿੱਚ ਕੋਈ ਰੋਲ ਤਾਂ ਨਹੀਂ ਹੈ ਜਿਹੜੀਆਂ ਸਾਰੀਆਂ ਰਜਿਸਟਰਡ ਹੋਈਆਂ ਨੇ ਉਹਦੇ ਵਿੱਚ ਅਮਾਉਂਟ ਕੋਈ ਦੱਸਿਆ ਗਿਆ ਕਿੰਨਾ-ਕਿੰਨਾ ਅਮਾਉਂਟ ਲੈਂਦੇ ਸੀ ਤੇ ਕੋਈ ਪ੍ਰੋਫੈਸਰ ਸਾਹੀ ਕਿ ਲਿਆ ਨਹੀਂ ਆਇਆ ਇਹ ਹਰ ਬੰਦੇ ਤੋਂ ਦੇਖੋ ਅਲੱਗ-ਅਲੱਗ ਹੈ ਕੋਈ 1500 ਤੋਂ ਲੈ ਕੇ 3000 ਕਿਸੇ ਤੋਂ 10000 ਵੀ ਉਹ ਸਾਰੇ ਅਲੱਗ-ਅਲੱਗ ਹੈ ਜੇ ਸਰ ਲੱਗਦਾ ਜੀ ਨਾ ਤੇ ਐਫ ਆਈ ਆਰ ਹੋਈ ਹੈ ਕਈ ਲੋਕ ਜਿਵੇਂ ਡੋਕਟਰਸ਼ ਕਰੰਦ ਲਈ ਜਾਂਦੇ ਸੀ ਇਹ ਕਰਿੰਦੇ ਉਸ ਜਗ੍ਹਾ ਤੋਂ ਉੱਪਰ ਰੁਕ ਲੈਂਦੇ ਸੀਗੇ ਤੇ ਲੱਗਦਾ ਹੈ ਕਿਆਂ ਦੇ ਉੱਪਰ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ ਕਿ ਜਿਹੜਾ ਜਿਹੜਾ ਡੋਪ ਟੈਸਟ ਹੈ ਉਹ ਮਤਲਬ ਕੀ ਗਲਤੀ ਕੀਤਾ ਜਾ ਰਿਹਾ ਹੈ ਬਿਲਕੁਲ ਇਹ ਕੁਛ ਨਾ ਕੁਛ ਅਸੀਂ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ ਮੈਂ ਤਾਂ ਹੀ ਕਹਿਆ ਕਿ ਡਿਵੀਜ਼ਨ ਨੰਬਰ 5 ਦੇ ਵਿੱਚ ਜਿੰਨੀਆਂ ਐਫ ਆਈ ਆਰਸ ਹੋਈਆਂ ਉਹਦੇ ਵੀ ਤਫਤੀਸ਼ ਦੇ ਵਿੱਚ ਸਾਨੂੰ ਇਹਦੇ ਵਿੱਚ ਤੁਹਾਨੂੰ ਜਿਹੜੀ ਹੈ ਮਦਦ ਮਿਲੇਗੀ ਤਾਂ ਜਿਹੜੀਆਂ ਕੈਸ ਜਿਹੜੀਆਂ ਜੈਟਡ ਹੋ ਗਈਆਂ ਤਕਰੀਬਨ 15 ਤੋਂ 20 ਜਿਹੜੀਆਂ ਐਫ ਆਈ ਆਰਸ ਨੇ ਰਜਿਸਟਰ ਹੋਈਆਂ ਹੈ ਡਿਵੀਜ਼ਨ ਨੰਬਰ 5 ਦੇ ਵਿੱਚ